ਤਿਉਹਾਰਾਂ ਦੇ ਸੀਜ਼ਨ 'ਚ ਦੁੱਧ ਵਾਲੀਆਂ ਮਠਿਆਈਆਂ ਨਾ ਖਾਈਏ, ਚਲੋ ਪੇਠਾ ਖਾ ਲੈਂਦੇ ਆ, ਘੱਟੋ ਘੱਟ ਇਹ ਤਾਂ ਇੱਕ ਫਲਨੁਮਾ ਸਬਜ਼ੀ ਤੋਂ ਬਣੀ ਹੋਈ ਹੈ, ਇਸ 'ਚ ਤਾਂ ਕੋਈ ਦਿੱਕਤ ਨਹੀਂ ਹੋਏਗੀ, ਇਸ 'ਚ ਤਾਂ ਸ਼ੁੱਧਤਾ ਹੋਏਗੀ। ਪਰ ਇਹ ਤੁਹਾਡਾ ਖਿਆਲ ਹੀ ਹੈ, ਜੇਕਰ ਤੁਸੀਂ ਇਸ ਨੂੰ ਬਣਦਾ ਦੇਖ ਲਿਆ ਤਾਂ ਸ਼ਾਇਦ ਤੁਸੀਂ ਪੇਠਾ ਬਣਦਾ ਦੇਖ ਕੇ ਬਿਮਾਰ ਹੋ ਜਾਓ। ਹੁਸ਼ਿਆਰਪੁਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਸਿਹਤ ਵਿਭਾਗ ਪਤਾ ਨਹੀਂ ਕਿਹੜੀ ਨੀਂਦ ਸੁੱਤਾ ਹੈ, ਕਿਉਂਕਿ ਇਹ ਇਸ ਲਈ ਸਵਾਲ ਉੱਠ ਰਿਹਾ ਕਿ ਉਹਨਾਂ ਦੀ ਨੱਕ ਥੱਲੇ ਕਈ ਸਾਲਾਂ ਤੋਂ ਅਧਿਕਾਰੀ ਉੱਥੇ ਹੀ ਮੌਜੂਦ ਨੇ ਤੇ ਉਹਨਾਂ ਅਧਿਕਾਰੀਆਂ ਦੇ ਕੋਲ ਜਾ ਕੇ ਜਦ ਗੱਲ ਕੀਤੀ ਤਾਂ ਉਹ ਕਹਿੰਦੇ ਰਹੇ ਅਸੀਂ ਇਸ ਬਾਰੇ ਜਾਂਚ ਕਰਾਂਗੇ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਪਰ ਜਦ ਮੀਡੀਆ ਗਈ ਤਾਂ ਸ਼ਰੇਆਮ ਉਸੇ ਤਰੀਕੇ ਦੇ ਨਾਲ ਮਠਿਆਈਆਂ ਬਣ ਰਹੀਆਂ ਨੇ ਤੇ ਮਠਿਆਈਆਂ ਜਿੱਥੇ ਬਣਾਈਆਂ ਜਾ ਰਹੀਆਂ ਨੇ ਉੱਥੇ ਵਾਸ਼ਰੂਮ ਖੁੱਲੇ ਦੇ ਵਿੱਚ ਬਣਿਆ ਹੋਇਆ, ਉਸ ਨੂੰ ਦਰਵਾਜ਼ਾ ਤੱਕ ਨਹੀਂ ਲੱਗਿਆ ਹੋਇਆ। ਜਿਹੀ ਜੀ ਜਗ੍ਹਾ ਤੇ ਕਿਸੇ ਦਾ ਟਾਇਲਟ ਨਹੀਂ ਹੁੰਦਾ, ਐਸੀ ਜਗ੍ਹਾ ਦੇ ਵਿੱਚ ਮਠਿਆਈਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਜੇਕਰ ਪੇਠੇ ਦੀ ਗੱਲ ਕਰੀਏ ਤਾਂ ਬਾਹਰ ਖੁੱਲੇ ਦੇ ਵਿੱਚ ਸਿੱਟਿਆ ਹੋਇਆ ਪੇਠੇ ਨੂੰ ਤੇ ਉੱਥੇ ਅੰਦਰ ਕੈਮੀਕਲਸ ਦੇ ਵਿੱਚ ਉਸ ਪੇਠੇ ਨੂੰ ਲਿਪਤ ਕਰਕੇ ਬਣਾਇਆ ਜਾ ਰਿਹਾ। ਜਦ ਉਸ ਨੂੰ ਬਣਦਾ ਹੋਇਆ ਦੇਖਦੇ ਹਾਂ ਤਾਂ ਮੱਖੀਆਂ ਉਸ ਦੇ ਉੱਤੇ ਬੈਠੀਆਂ ਨੇ। ਇਸ ਤੋਂ ਇਲਾਵਾ ਜੇਕਰ ਪਤੀਸਾ ਖਾਣ ਦੇ ਸ਼ੌਕੀਨ ਹੋ ਕਿ ਚਲੋ ਦੁੱਧ ਦੀਆਂ ਮਠਿਆਈਆਂ ਨਾ ਸਹੀ ਪਤੀਸਾ ਖਾ ਲੈਂਦੇ ਆ, ਉਹ ਤਾਂ ਵੇਸਣ ਤੋਂ ਬਣਿਆ ਹੋਇਆ, ਉਸ ਨੂੰ ਵੀ ਬਣਦਾ ਇੱਕ ਵਾਰ ਦੇਖ ਲਓ ਕਿੰਨੀ ਕੁ ਸਫਾਈ ਦੇ ਨਾਲ ਬਣਾਇਆ ਜਾ ਰਿਹਾ ਹੈ। ਚੱਪਲਾਂ ਪਾ ਕੇ ਉਸ ਦਾ ਜੋ ਬੈਟਰ ਆ ਉਹਨੂੰ ਗੁੰਨਿਆ ਜਾ ਰਿਹਾ, ਉਸ ਦਾ ਆਟਾ ਗੁੰਨਿਆ ਜਾ ਰਿਹਾ ਤੇ ਬਾਕੀ ਜੋ ਮਠਿਆਈਆਂ ਨੇ ਉਹ ਵੀ ਉੱਥੇ ਦੀਆਂ ਉੱਥੇ ਹੀ ਮੌਜੂਦ ਨੇ। ਤਾਂ ਸਸਤੀ ਮਠਿਆਈ ਜੇਕਰ ਤੁਸੀਂ ਖਾਣ ਦੇ ਸ਼ੌਕੀਨ ਹੋ ਇੱਕ ਵਾਰ ਦੇਖ ਲਿਓ ਕਿਸ ਤਰੀਕੇ ਨਾਲ ਇਹ ਮਠਿਆਈ ਬਣਦੀ ਹੈ। ਵੈਸੇ ਜੋ ਫੂਡ ਸੇਫਟੀ ਡਿਪਾਰਟਮੈਂਟ ਹੈ ਉਸ ਦੇ ਵੱਲੋਂ ਲਾਇਸੈਂਸ ਦਿੱਤੇ ਜਾਂਦੇ ਨੇ ਖਾਣਾ ਬਣਾਉਣ ਦੇ ਲਈ, ਤੇ ਜਦੋਂ ਇਹਨਾਂ ਨੂੰ ਜਾ ਕੇ ਪੁੱਛਿਆ ਤਾਂ ਜਨਾਬ ਪੁੱਛਦੇ ਨੇ ਕਿ ਫੂਡ ਲਾਇਸੈਂਸ ਹੁੰਦਾ ਕੀ ਹੈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਫੂਡ ਲਾਇਸੈਂਸ ਨਾਂ ਦੀ ਕੋਈ ਚੀਜ਼ ਹੈ। ਉਹ ਕਹਿੰਦੇ ਨੇ ਅਸੀਂ ਤਾਂ ਜੀ ਕਿਰਾਏ ਦੇ ਮਕਾਨ ਦੇ ਵਿੱਚ ਇਹ ਮਠਿਆਈਆਂ ਬਣਾਉਂਦੇ ਆ ਤੇ ਉਹਨਾਂ ਮਠਿਆਈਆਂ ਨੂੰ ਬਣਾਉਂਦੇ ਹੋਏ ਅਸੀਂ ਅੱਜ ਤੱਕ ਇਸੇ ਤਰ੍ਹਾਂ ਬਣਾਉਂਦੇ ਆਏ, ਸਾਨੂੰ ਕਿਸੇ ਨੇ ਨਹੀਂ ਪੁੱਛਿਆ ਕਿ ਉੱਥੇ ਮਠਿਆਈਆਂ ਬਣਾਉਣ ਦੇ ਲਈ ਤੁਸੀਂ ਕੀ ਸੇਫਟੀ ਮੈਜ਼ਰ ਯੂਜ਼ ਕਰ ਰਹੇ ਹੋ, ਕੀ ਉੱਥੇ ਲੋਕਾਂ ਦੀ ਖਾਦ ਸੁਰੱਖਿਆ ਦੇ ਲਈ ਤੁਸੀਂ ਕੰਮ ਕਰਦੇ ਹੋ। ਕੀ ਕੁਝ ਉੱਥੇ ਹੋਇਆ, ਕੀ ਕੁਝ ਦੇਖਣ ਨੂੰ ਮਿਲਿਆ, ਇੱਕ ਵਾਰ ਤੁਸੀਂ ਦੇਖ ਲਓ। ਬਾਕੀ ਉੱਥੇ ਮਠਿਆਈਆਂ ਬਣਾਉਣ ਵਾਲੇ ਲੋਕਾਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਦੀ ਗੱਲਾਂ ਸੁਣਦੇ ਹੋ ਤੇ ਬਾਅਦ ਦੇ ਵਿੱਚ ਅਸੀਂ ਫੂਡ ਸੇਫਟੀ ਅਧਿਕਾਰੀਆਂ ਦੇ ਨਾਲ ਗੱਲ ਕੀਤੀ, ਉਹਨਾਂ ਦਾ ਕੀ ਕਹਿਣਾ ਉਹ ਖੁਦ ਸੁਣੋ ਤੇ ਦੱਸਿਓ ਕਿ ਆਖਰਕਾਰ ਤੁਸੀਂ ਮਠਿਆਈ ਖਾਣਾ ਚਾਹੋਗੇ, ਐਸਾ ਪੇਠਾ ਕੀ ਤੁਸੀਂ ਖਾਣਾ ਚਾਹੋਗੇ।
क्या नाम है?
अभिषेक नाम है मेरा।
कहाँ के रहने वाले हो?
रहने वाले उत्तराखंड के।
यहाँ क्या बनाते हो आप? कौन सी मिठाई बनाते हो?
पतीसा बनाते हैं सर।
तो कहाँ कहाँ सप्लाई होता है आपका?
यही होता है बस लोकल में।
नहीं, पूरे शहर में सप्लाई करते हो आप?
नहीं नहीं, यही होता है बस लोकल में।
ठीक है।
हाँ।
क्या ये ऐसे ही गंदगी में बनाते हैं? क्योंकि ना तो कोई मास्क है, चप्पलें पहनी हुई है।
सही है, तो चप्पल तो पहननी पड़ेगी सर, वैसे तो कोई गंदगी है नहीं, वैसे तो साफ ही है।
नहीं, तुम भी अभी मैं देख रहा हूँ सर पे है, पहन के आए हो तो आपके जो
तो कैप तो मैंने पहले से ही लगा रखा है सर, वो भी अभी काम बंद कराया है ना हमने, इस वजह से उतार दिया। खाना वाना खाएंगे ना।
भी परिंदे ना तो उन पे सर पे कोई कैप वगैरह है, ना हाथों में ग्लव्स है और पैरों में चप्पल भी ऐसी डाल रखी है उन्होंने। और क्या कोई चेकिंग के लिए नहीं आता यहाँ पे?
मतलब?
कोई आता नहीं है चेकिंग के लिए?
आता तो है चेक इन के लिए, क्यों नहीं आते? आते तो हैं चेक इन के लिए।
लाइसेंस है आपके पास?
हाँ, हो, लाइसेंस है हमारे पास।
कौन ओनर कौन है यहाँ का, मालक कौन है?
कोई कोई नहीं, भाव आ रहे हैं।
ਸਪਲਾਈ ਕਿੱਥੇ ਕਰਦੇ हैं?
सप्लाई में रेहड़ी लगाता हूँ।
ਕਿੱਥੇ?
ये अपने चल फिर के लगाते हैं रेहड़ी सब।
ਕੀ नाम क्या है आपका?
मेरा रिंकू।
कहाँ के रहने वाले हो?
आगरा का रहने वाला, आगरा फिरोजाबाद।
आगरा के? तो यार क्या ऐसे ही खिलाते हो आप लोगों को यहाँ पे ऐसी गंदगी है?
नहीं सर, ठीक है, आप सप्लाई है ही नहीं क्या सर, इधर ही है हमारा तो। रेहड़ियों पर अपना बना लेते हैं, बेच लेते हैं चल फिर के।
बेशक रेड़ी पे है वो, खिलाते तो लोगों को ही हो यार, क्या करते हो आप?
हाँ सर, लोग तो खाते ही हैं।
हाँ, खुद खा सकते हो ऐसे ही ये जो ऐसे गंदगी में आप बना रहे हो खाना से? ठीक, कोल ही आपकी टॉयलेट है।
और सर किराए पे हैं तो थोड़ी जगह है।
बेशक किराए पे हो, आपके पास वो सेपरेट जगह लेके भी तो कर सकते हो आप, फैक्ट्री चला रहे हो किस्म की।
और सर इतना गरीब आदमी, इतने पैसे नहीं है तो।
कोई चेकिंग वगैरह आज तक कोई आया है आपके पास यहाँ चेक करने के लिए?
आज तक कोई नहीं आया।
तो आप ऐसे ही लोगों को जो भी है खिलाते रहोगे?
ये सर 6 महीने हुए खोले, नया काम खोला है। ये रेहड़ी वाले 5-6 भाई है, हम अपना कर लेते हैं, बेच लेते हैं। और दुकानों पर हमारी कहीं सर सप्लाई है नहीं, कहीं जाते हैं। ऐसे ही है, नहीं सर, ऐसे नाम तो उनका है, अभी झूठ बोल दिए पंछी बैठा है, हमारी तो रेहड़ी खड़ी है।
ਜੀ ਸਰ, ਇੱਕ ਤਿਉਹਾਰਾਂ ਦੇ ਸੀਜ਼ਨ ਨੇ ਤੇ ਜਿਹੜੀ ਆਮ ਦੇਖਿਆ ਜਾਂਦਾ ਕਿ ਪੇਠਾ ਤੇ ਪਤੀਸਾ ਵਗੈਰਾ ਲੋਕੀ ਨੈਚੁਰਲ ਇਹਨੂੰ ਸਮਝਦੇ ਨੇ ਕਿ ਇਹਦੇ ਵਿੱਚ ਮਿਲਾਵਟ ਨਹੀਂ ਹੋਏਗੀ, ਪਰ ਇਹਨਾਂ ਚੀਜ਼ਾਂ ਦੇ ਵਿੱਚ ਦੇਖਿਆ ਗਿਆ ਕਿ ਜ਼ਿਆਦਾ ਮਿਲਾਵਟ ਹੈ ਤੇ ਗੰਦਗੀ ਜ਼ਿਆਦਾ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਹੁਸ਼ਿਆਰਪੁਰ ਨਿਵਾਸੀਓ। ਜਿੱਦਾਂ ਕਿ ਮੈਂ ਪਹਿਲੇ ਵੀ ਤੁਹਾਨੂੰ ਦੱਸ ਚੁੱਕਾ ਹਾਂ ਕਿ ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਕੋਈ ਖਬਰ ਆਉਂਦੀ ਵੀ ਹੈ ਜਾਂ ਸਾਡਾ ਜੋ ਫਿਕਸਡ ਟਾਰਗੇਟ ਵੀ ਹੈਗਾ, ਅਸੀਂ ਪਹਿਲੇ ਮਿੱਥੇ ਹੋਏ ਟਾਰਗੇਟ 'ਤੇ ਕਰ ਰਹੇ ਹਾਂ। ਔਰ ਪੇਠੇ ਵਾਲੀ ਗੱਲ ਹੈ ਕਿ ਪੇਠੇ ਦੇ ਅਸੀਂ, ਤੁਸੀਂ ਅੱਜ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ ਕਿ ਅਸੀਂ ਪੇਠੇ ਵਾਲੀ ਜਗ੍ਹਾ 'ਤੇ ਵੀ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਹੈ ਔਰ ਉੱਥੇ ਜਿੱਥੇ ਜਿੱਥੇ ਸਾਨੂੰ ਗੰਦਗੀ ਮਿਲੀ ਹੈ, ਉਹਨਾਂ ਨੂੰ ਉਹਦਾ ਪਰਮਾਨੈਂਟ ਹੱਲ ਕੱਢਣ ਲਈ ਵੀ ਕਿਹਾ ਹੈ ਤਾਂ ਕਿ ਦੁਬਾਰਾ ਇਹੋ ਜਿਹੀ ਗੱਲ ਹੋ ਹੀ ਨਾ ਸਕੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਕਈ ਸਾਲਾਂ ਤੋਂ ਚੱਲੀ ਆ ਰਹੀਆਂ, ਪਰ ਆਪਾਂ ਇਹਨਾਂ ਦੇ ਨਕੇਲ ਪਾਉਣੀ ਹੈ। ਔਰ ਇਹ ਹੱਲ ਜਿਹੜਾ ਟੈਂਪਰੇਰੀ ਨਹੀਂ ਮੈਨੂੰ ਚਾਹੀਦਾ, ਮੈਨੂੰ ਇਹ ਹੱਲ ਪਰਮਾਨੈਂਟ ਚਾਹੀਦਾ। ਔਰ ਮੈਂ ਉਹਨਾਂ ਨੂੰ ਖਾਸ ਚੇਤਾਵਨੀ ਦਿੱਤੀ ਹੈ ਕਿ ਜੇ ਦੁਬਾਰਾ ਇੱਦਾਂ ਦਾ ਹੋਇਆ ਤਾਂ ਉਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਏਗਾ ਅਤੇ ਉਹਨਾਂ ਦਾ ਦੁਕਾਨ ਵੀ ਜਿਹੜੀ ਹੈ ਸੀਲ ਕਰ ਦਿੱਤੀ ਜਾਏਗੀ।
ਜ਼ਿਆਦਾਤਰ ਦੇਖਿਆ ਗਿਆ ਕਿ ਪ੍ਰਵਾਸੀ ਮਜ਼ਦੂਰ ਨੇ, ਜਿਨ੍ਹਾਂ ਨੂੰ ਕਿ ਪਹਿਲਾਂ ਵੀ ਕਾਫੀ ਵਾਰ ਵਾਰਨਿੰਗ ਦੇ ਚੁੱਕੇ ਹੋ, ਉਹ ਤੋਂ ਕੀ ਕਰਦੇ, ਜ਼ਿਆਦਾਤਰ ਰੇਹੜੀ ਹਟਾ ਕੇ ਦੂਜੀ ਜਗ੍ਹਾ ਲਾ ਲੈਂਦੇ ਨੇ ਜਾਂ ਫਿਰ ਤੇ ਇੱਕ ਜਗ੍ਹਾ ਤਾਂ ਦੇਖਿਆ ਗਿਆ ਕਿ ਇੱਕ ਸਾਈਡ ਟੋਇਲਟ ਹੈ ਤੇ ਇੱਕ ਸਾਈਡ ਜਿੱਦਾਂ ਆਪਾਂ ਪਸ਼ੂਆਂ ਨੂੰ ਪਾਣੀ ਪਿਲਾਈਦਾ, ਉਸ ਢੰਗ ਦੇ ਨਾਲ ਉਹ ਪੇਠਾ ਬਣਾ ਰਿਹਾ, ਤੇ ਉਹਦੇ ਉੱਤੇ ਕੀ ਕਾਰਵਾਈ ਕੀਤੀ ਜਾਵੇ?
ਹੂੰ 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 ਨਹੀਂ, ਉਹਦੇ ਉੱਤੇ ਇਹੀ ਹੈ ਕਿ ਅਸੀਂ ਪਹਿਲੇ ਇੱਕ ਵਾਰੀ ਉਹਨਾਂ ਨੂੰ ਸਾਰਿਆਂ ਨਾਲੋਂ ਪਹਿਲੇ ਇੰਪਰੂਵਮੈਂਟ ਦਾ ਸੁਝਾਅ ਨੋਟਿਸ ਹੀ ਦਿੰਦੇ ਹਾਂ। ਉਸ ਤੋਂ ਬਾਅਦ ਜੇ ਫਿਰ ਵੀ ਨਹੀਂ ਕਰੇਗੀ ਤਾਂ ਅਸੀਂ ਇਹ ਇਹਨਾਂ ਦਾ ਪਰਮਾਨੈਂਟ ਹੀ ਹੱਲ ਕਰਾਂਗੇ।